ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਤੇ ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿੰਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਆ ਉਹ ਸਾਨੂੰ WhatsApp ਦੇ ਉੱਪਰ ਮੈਸੇਜ ਕਰੋ ਤੇ ਆਪਣਾ ਬਾਇਓਡਾਟਾ ਭੇਜੋ ਜੀ। ਤੇ ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ ਤੁਹਾਨੂੰ WhatsApp ਦੇ ਰਾਹੀਂ ਦੱਸ ਦਿੱਤੀ ਜਾਵੇਗੀ। ਤੇ ਇੱਕ ਜ਼ਰੂਰੀ ਗੱਲ, ਤੁਸੀਂ ਜਿਹੜਾ ਰਿਸ਼ਤਾ ਵੀ ਆਪਣੇ ਚੈਨਲ ਦੀ ਵੀਡੀਓ ਵੇਖ ਕੇ ਕਰਨਾ ਉਹ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰੋ ਜੀ ਤੇ ਆਪਣੀ ਜ਼ਿੰਮੇਵਾਰੀ ਤੇ ਕਰੋ। ਤੇ ਇੱਕ ਜ਼ਰੂਰੀ ਗੱਲ ਹੋਰ ਜੀ, ਜਿਹਨੇ ਵੀ ਸਾਨੂੰ ਬਾਇਓਡਾਟਾ ਭੇਜਣਾ ਉਹ ਸਿਰਫ ਫੈਮਿਲੀ ਮੈਂਬਰ ਹੀ ਸਾਨੂੰ ਬਾਇਓਡਾਟਾ ਭੇਜਿਆ ਕਰੇ, ਕਿਉਂਕਿ ਅੱਜ ਕੱਲ੍ਹ ਸਾਨੂੰ ਵਿੱਚ ਵਿਚੋਲੇ ਬਹੁਤ ਆਪਣਾ ਬਾਇਓਡਾਟਾ ਭੇਜਣ ਲੱਗ ਗਏ ਨੇ, ਸੋ ਇੱਦਾਂ ਦਾ ਕੰਮ ਨਾ ਕਰਿਆ ਕਰੋ ਜੀ। ਤੇ ਇੱਕ ਜੋ ਆਪਣਾ WhatsApp number ਦਿੱਤਾ ਗਿਆ ਜੀ, ਇਸ ਨੰਬਰ ਤੋਂ ਬਿਨਾਂ ਆਪਣਾ ਹੋਰ ਕੋਈ ਵੀ ਨੰਬਰ ਨਹੀਂ ਹੈ ਤੇ ਨਾ ਹੀ ਆਪਣੇ ਇਸ ਚੈਨਲ ਦੀ ਹੋਰ ਕੋਈ ਵੀ ਬ੍ਰਾਂਚ ਹੈ। ਤਾਂ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੇ ਕੁਝ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ, ਨਾਮ ਰਾਂਝਣਾ ਹੰਸ, ਪਤਾ ਇਹ ਲੁਧਿਆਣਾ ਤੋਂ ਨੇ। ਉਮਰ ਹੈ ਇਹਨਾਂ ਦੀ ਇੱਕੀ ਬਾਰਾਂ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਜੀ ਤੇ ਜਨਮ ਸਥਾਨ ਹੈ ਅਪਰਾ ਮਰੋਨ ਜਲੰਧਰ ਦੇ ਵਿੱਚ ਤੇ ਕਾਸਟ ਇਹਨਾਂ ਦੀ ਵਾਲਮੀਕੀ ਹੈ ਤੇ ਕੱਦ ਹੈ ਲੜਕੀ ਦਾ ਪੰਜ ਫੁੱਟ ਇੱਕ ਇੰਚ ਦੀ ਹਾਈਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ B A N double T the course ਕਰਿਆ ਹੋਇਆ। ਭਰਾ ਇਹਨਾਂ ਦੇ ਦੋ ਨੇ ਜੀ ਤੇ ਭੈਣ ਇਹਨਾਂ ਦੀ ਇੱਕ ਆ, ਮੈਰਿਡ ਆ, ਵਿਆਹੀ ਹੋਈ ਹੈ। ਪਿਤਾ ਦਾ ਆਪਣਾ ਬਿਜ਼ਨਸ ਹੈ ਤੇ ਮਾਤਾ ਹਾਊਸ ਵਾਈਫ ਨੇ। ਤੇ ਮੰਗ ਕਰਦਾ ਜੀ ਪਰਿਵਾਰ ਕਿ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਆਪਣਾ ਕੰਮਕਾਰ ਹੋਵੇ ਲੜਕੇ ਦਾ ਤੇ ਵਧੀਆ ਆਮਦਨ ਹੋਵੇ। ਤੇ ਦਿੱਤੇ ਗਏ ਨੰਬਰ ਰਾਹੀਂ ਤੁਸੀਂ ਇਸ ਪਰਿਵਾਰ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਦੀਪਿਕਾ, ਪਤਾ ਹੈ ਅੰਮ੍ਰਿਤਸਰ ਸਾਹਿਬ ਤੋਂ ਨੇ। ਉਮਰ ਹੈ ਇਹਨਾਂ ਦੀ ਵੀਹ ਸਾਲ ਤੇ ਕਾਸਟ ਇਹਨਾਂ ਦੀ ਮਹਿਰਾ ਤੇ ਗੋਤ ਇਹਨਾਂ ਦਾ ਬੋਰ ਆ ਜੀ। ਤੇ ਪੜ੍ਹਾਈ ਇਹਨਾਂ ਨੇ ਦਸ ਪਾਸ ਕਰੀ ਹੋਈ ਹੈ ਲੜਕੀ ਨੇ ਤੇ ਲੜਕੀ ਇਹ ਤਲਾਕਸ਼ੁਦਾ ਹੈ ਜੀ। ਤੇ ਮੰਗ ਆ ਪਰਿਵਾਰ ਦੀ ਕਿ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਵਧੀਆ ਕੰਮਕਾਰ ਕਰਦਾ ਹੋਵੇ, ਲੜਕਾ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਜੀ ਪਰ ਨਸ਼ੇ ਤੋਂ ਰਹਿਤ ਹੋਵੇ ਤੇ ਉਮਰ ਪੱਚੀ ਸਾਲ ਤੱਕ ਦੀ ਹੋਵੇ ਮੁੰਡੇ ਦੀ। ਤੇ ਬਾਕੀ ਦੀ ਜਾਣਕਾਰੀ ਤੁਸੀਂ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰਕੇ ਲਓ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਸਿੰਘ, ਪਤਾ ਲੁਧਿਆਣਾ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ ਤੀਹ ਗਿਆਰਾਂ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਜੀ। ਪੜ੍ਹਾਈ ਇਹਨਾਂ ਨੇ ਪਲੱਸ ਟੂ ਪਾਸ ਕਰੀ ਹੈ, ਨਾਲ ਹੀ ਇਹਨਾਂ ਨੇ ਮਕੈਨੀਕਲ ਇੰਜੀਨੀਅਰਿੰਗ ਦਾ ਡਿਪਲੋਮਾ ਕਰਿਆ ਹੈ। ਤੇ ਕੱਦ ਇਹਨਾਂ ਦਾ ਛੇ ਫੁੱਟ ਦੀ ਹਾਈਟ ਹੈ ਤੇ ਭੈਣ ਭਰਾ ਇਹਨਾਂ ਦੇ ਕੋਈ ਨਹੀਂ। ਤੇ ਪਿਤਾ ਇਹਨਾਂ ਦੇ ਬਿਜ਼ਨਸਮੈਨ ਨੇ ਜੀ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਮੁੰਡਾ ਇਹ ਤਲਾਕਸ਼ੁਦਾ ਹੈ ਜੀ ਤੇ ਕੰਮਕਾਰ ਇਹਨਾਂ ਦਾ ਆਪਣਾ ਬਿਜ਼ਨਸ ਹੈ ਤੇ ਵਧੀਆ ਆਮਦਨ ਹੈ, ਵਧੀਆ ਕੋਠੀ ਪਾਈ ਹੈ ਇਹਨਾਂ ਨੇ ਸ਼ਹਿਰ ਦੇ ਵਿੱਚ। ਤੇ ਮੰਗ ਕਰਦਾ ਜੀ ਪਰਿਵਾਰ ਕਿ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਕੁੜੀ। ਵਿਆਹ ਇਹਨਾਂ ਨੇ ਸਾਦਾ ਕਰਨਾ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ।
ਕੁੜੀ ਅਨਮੈਰਿਡ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ, ਜੇਕਰ ਤਲਾਕਸ਼ੁਦਾ ਲੜਕੀ ਆ ਤਾਂ ਬੱਚੇ ਤੋਂ ਬਿਨਾਂ ਹੋਵੇ ਜੀ। ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਰਾਹੀਂ ਪਰਿਵਾਰ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਹੁਸ਼ਿਆਰਪੁਰ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੱਦ ਇਹਨਾਂ ਦਾ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਐਲ ਵੀ ਐਨ ਨਰਸਿੰਗ ਦਾ ਡਿਪਲੋਮਾ ਕਰਿਆ ਹੋਇਆ ਤੇ ਕੰਮਕਾਰ ਹੈ ਜੀ ਇਹ ਯੂ ਐਸ ਏ ਦੇ ਵਿੱਚ ਪੀ ਆਰ ਹੈ ਲੜਕਾ ਤੇ ਆਪਣਾ ਬਿਜ਼ਨਸ ਹੈ ਇਹਨਾਂ ਦਾ ਟਰੱਕਿੰਗ ਦਾ ਤੇ ਆਪਣਾ ਘਰ ਹੈ ਇਹਨਾਂ ਦਾ ਇੱਕ ਯੂ ਐਸ ਏ ਦੇ ਵਿੱਚ ਤੇ ਬਹੁਤ ਵਧੀਆ ਆਮਦਨ ਹੈ ਜੀ। ਤੇ ਇਹ ਮੁੰਡਾ ਡਿਵੋਰਸਡ ਆਫਟਰ ਪੰਦਰਾਂ ਡੇਜ਼ ਤੇ ਮੰਗ ਹੈ ਜੀ ਕਿ ਕੁੜੀ ਵਧੀਆ ਪਰਿਵਾਰ ਤੋਂ ਹੋਵੇ। ਤੇ ਬਾਕੀ ਦੀ ਜਾਣਕਾਰੀ ਤੁਸੀਂ WhatsApp ਰਾਹੀਂ ਕੰਟੈਕਟ ਕਰਕੇ ਇਹਨਾਂ ਦੇ ਪਰਿਵਾਰ ਤੋਂ ਸਿੱਧੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਪਟਿਆਲਾ, ਉਮਰ ਹੈ ਇਹਨਾਂ ਦੀ ਤਿੰਨ ਇੱਕ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੱਦ ਦਾ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ ਜੀ ਤੇ ਜਨਮ ਦਾ ਟਾਈਮ ਆ ਛੇ ਵੱਜ ਕੇ ਚਾਲੀ ਏ ਐਮ ਸਵੇਰ ਦਾ ਸਮਾਂ ਜੀ। ਭਰਾ ਇਹਨਾਂ ਦਾ ਇੱਕ ਹੈ, ਕੈਨੇਡਾ ਦੇ ਵਿੱਚ ਹੈ ਤੇ ਭੈਣ ਵੀ ਇਹਨਾਂ ਦੀ ਇੱਕ ਹੈ। ਪੜ੍ਹਾਈ ਇਹਨਾਂ ਨੇ ਪਲੱਸ ਟੂ ਨਾਨ ਮੈਡੀਕਲ ਨਾਲ ਕਰੀ ਹੋਈ ਹੈ ਤੇ ਬੀ ਐਸ ਸੀ ਕਰੀ ਹੋਈ ਹੈ। ਕੰਮਕਾਰ ਹੈ ਜੀ ਇਹ ਸੁਪਰਵਾਈਜ਼ਰ ਇਨ ਕੈਨੇਡਾ ਦੇ ਵਿੱਚ ਸੁਪਰਵਾਈਜ਼ਰ ਹੈ ਮੁੰਡਾ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ ਤੇ ਵੈਸ਼ਨੋ ਪਰਿਵਾਰ ਤੋਂ ਹੋਵੇ ਜੀ, ਕੁੜੀ ਵੈਸ਼ਨੋ ਹੋਵੇ। ਬਾਕੀ ਦੀ ਜਾਣਕਾਰੀ ਤੁਸੀਂ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰਕੇ ਲਓ ਜੀ, ਨੰਬਰ ਦਿੱਤਾ ਗਿਆ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਫਰੀਦਕੋਟ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਸਿੱਧੂ ਹੈ। ਉਮਰ ਹੈ ਇਹਨਾਂ ਦੀ ਅਕਤੂਬਰ ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੱਦ ਇਹਨਾਂ ਦਾ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਪਲੱਸ ਟੂ ਕਰੀ ਹੈ ਜੀ ਨਾਨ ਮੈਡੀਕਲ ਨਾਲ ਤੇ ਕੰਮਕਾਰ ਹੈ ਦਸ ਕਿੱਲੇ ਜ਼ਮੀਨ ਹੈ ਇਹਨਾਂ ਕੋਲ ਤੇ ਮੁੰਡਾ ਇਹ ਸੋਫਟਵੇਅਰ ਟੀਚਰ ਹੈ ਜੀ, ਕੈਨੇਡਾ ਦੇ ਵਿੱਚ ਪੀ ਆਰ ਹੈ। ਤੇ ਮੰਗ ਕਰਦਾ ਜੀ ਪਰਿਵਾਰ ਕੁੜੀ ਇਹਨਾਂ ਨੂੰ ਵੈਸ਼ਨੋ ਚਾਹੀਦੀ ਹੈ, ਸੋਹਣੀ ਸੁਨੱਖੀ ਹੋਵੇ ਤੇ ਪੜ੍ਹੀ ਲਿਖੀ ਹੋਵੇ। ਬਾਕੀ ਦੀ ਜਾਣਕਾਰੀ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰਕੇ ਲਓ ਜੀ, ਨੰਬਰ ਦਿੱਤਾ ਗਿਆ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਉਮਰ ਹੈ ਇਹਨਾਂ ਦੀ ਚੌਦਾਂ ਗਿਆਰਾਂ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ ਜੀ। ਕੱਦ ਇਹਨਾਂ ਦਾ ਪੰਜ ਫੁੱਟ ਨੌ ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀ ਐਸ ਸੀ ਐਗਰੀਕਲਚਰ ਦੀ। ਭਰਾ ਇਹਨਾਂ ਦਾ ਇੱਕ ਹੈ ਜੀ, ਕੈਨੇਡਾ ਦੇ ਵਿੱਚ ਹੈ ਤੇ ਕੰਮਕਾਰ ਹੈ ਇਹ ਕੈਨੇਡਾ ਦੇ ਵਿੱਚ ਪੀ ਆਰ ਹੈ ਲੜਕਾ। ਆਪਣੀ ਟਰਾਂਸਪੋਰਟ ਹੈ ਇਹਨਾਂ ਕੋਲ ਤੇ ਵੀਹ ਕਿੱਲੇ ਜ਼ਮੀਨ ਆਉਂਦੀ ਹੈ ਜੀ। ਪਿਤਾ ਇਹਨਾਂ ਦੇ ਸਰਕਾਰੀ ਟੀਚਰ ਨੇ ਤੇ ਬਾਕੀ ਦੀ ਜਾਣਕਾਰੀ ਤੁਸੀਂ ਡਾਇਰੈਕਟ ਫੈਮਿਲੀ ਨਾਲ ਗੱਲਬਾਤ ਕਰਕੇ ਲਓ ਜੀ, ਨੰਬਰ ਦਿੱਤਾ ਗਿਆ ਪਰਿਵਾਰ ਦਾ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਬਠਿੰਡਾ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਉੱਨੀ ਸੌ ਬਾਨਵੇਂ ਦੀ ਡੇਟ ਆਫ ਬਰਥ ਹੈ ਜੀ। ਕੱਦ ਪੰਜ ਫੁੱਟ ਨੌਂ ਇੰਚ ਦੀ ਹਾਈਟ ਹੈ। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਤੇ ਭੈਣਾਂ ਇਹਨਾਂ ਦੀਆਂ ਦੋ ਨੇ, ਮੈਰਿਡ ਨੇ। ਗੋਤ ਇਹਨਾਂ ਦਾ ਬਰਾੜ ਹੈ ਤੇ ਪੜ੍ਹਾਈ ਇਹਨਾਂ ਨੇ ਪੋਸਟ ਗ੍ਰੈਜੂਏਸ਼ਨ ਦੀ ਕਰੀ ਹੋਈ ਹੈ ਤੇ ਕੰਮਕਾਰ ਹੈ ਜੀ ਇਹ ਲੜਕਾ P S P C L ਦੇ ਵਿੱਚ ਗੌਰਮੈਂਟ ਜੋਬ ਕਰਦਾ ਤੇ ਮੈਡੀਸਨ ਹੋਲਸੇਲ ਦਾ ਕੰਮ ਹੈ ਇਹਨਾਂ ਦਾ ਆਪਣਾ। ਤੇ ਮੰਗ ਕਰਦਾ ਜੀ ਪਰਿਵਾਰ ਕਿ ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ ਤੇ ਜਾਂ ਲੜਕੀ ਵਧੀਆ ਪੜ੍ਹੀ ਲਿਖੀ ਹੋਵੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਰਾਹੀਂ ਪਰਿਵਾਰ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਨਕੋਦਰ, ਕਾਸਟ ਇਹਨਾਂ ਦੀ ਤਰਖਾਣ ਸਿੱਖ ਹੈ ਤੇ ਗੋਤ ਇਹਨਾਂ ਦਾ ਪਦਮ ਹੈ। ਉਮਰ ਹੈ ਜੀ ਛੱਬੀ ਪੰਜ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੱਦ ਆ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਪਲੱਸ ਟੂ ਕਰੀ ਹੈ, ਨਾਲ ਹੀ I T I mechanical diploma ਕਰਿਆ ਹੋਇਆ। ਮੁੰਡਾ ਇਹ ਮੰਗਲੀਕ ਹੈ ਜੀ ਤੇ ਕੰਮਕਾਰ ਇਹਨਾਂ ਦਾ ਦੋਹਾ ਕਤਰ ਦੇ ਵਿੱਚ ਇਹ ਟਰੱਕ ਡਰਾਈਵਰ ਨੇ। ਤੇ ਮੰਗ ਕਰਦਾ ਜੀ ਪਰਿਵਾਰ ਕੁੜੀ ਇਹਨਾਂ ਨੂੰ ਘਰੇਲੂ ਚਾਹੀਦੀ ਆ, ਪੜ੍ਹੀ ਲਿਖੀ ਚਾਹੀਦੀ ਆ ਤੇ ਮੰਗਲੀਕ ਹੋਵੇ ਜੀ ਲੜਕੀ। ਤੇ ਬਾਕੀ ਦੀ ਜਾਣਕਾਰੀ ਤੁਸੀਂ ਨੰਬਰ ਤੋਂ ਲੈ ਸਕਦੇ ਹੋ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰਕੇ। ਹਾਂਜੀ, ਆਪਣੇ ਇਹ ਸੀ ਅੱਜ ਦੇ ਕੁਝ ਰਿਸ਼ਤੇ। ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਸਾਰੇ ਪਰਿਵਾਰ ਦੇ ਨੰਬਰ ਸਮੇਤ ਦਿੱਤੇ ਗਏ ਨੇ। ਤੁਸੀਂ ਦਿੱਤੇ ਗਏ ਨੰਬਰਾਂ 'ਤੇ ਪਰਿਵਾਰ ਤੋਂ ਜਾਣਕਾਰੀ ਲਵੋ। ਤੇ ਵਿੱਚ ਫਿਰ ਵੀ ਕਈ ਵਾਰੀ ਕਿਸੇ ਵਿਚੋਲੇ ਜਾਂ ਮੈਰਿਜ ਬਿਊਰੋ ਵਾਲੇ ਦਾ ਨੰਬਰ ਆ ਜਾਂਦਾ ਤੇ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ। ਅਗਰ ਕੋਈ ਤੁਹਾਡੇ ਤੋਂ ਪੇਮੈਂਟ ਮੰਗਦਾ ਤਾਂ ਤੁਸੀਂ ਕਿਸੇ ਨੂੰ ਵੀ ਕੋਈ ਪੇਮੈਂਟ ਨਾ ਕਰੋ, ਕਿਉਂਕਿ ਐਵੇਂ ਦੇ ਲੋਕਾਂ ਤੋਂ ਬਚਿਆ ਕਰੋ ਜੀ, ਕਿਉਂਕਿ ਅੱਜ ਕੱਲ੍ਹ ਵਿਚੋਲਗਿਰੀ ਦਾ ਕੰਮ ਬਹੁਤ ਜ਼ਿਆਦਾ ਚੱਲ ਪਿਆ। ਸੋ ਧਿਆਨ ਰੱਖਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।